ਤੇ ਫੈਂਡੀ ਕੱਪੜੇ ਦੇ ਵਿੱਚ ਹੁਣ ਅੱਜ ਕੱਲ੍ਹ ਇਹ ਟ੍ਰੈਂਡ ਚੱਲ ਰਿਹਾ ਜੀ ਕੱਪੜੇ ਦਾ।
ਓਕੇ ਜੀ।
ਆਹ ਚੀਜ਼ ਦਾ ਕੱਪੜੇ ਦਾ ਜੀ।
ਹਾਂਜੀ।
ਇਹਨਾਂ ਦਾ ਕੱਪੜਿਆਂ ਦਾ ਟ੍ਰੈਂਡ ਚੱਲ ਰਿਹਾ ਹੈਗਾ ਨਾ ਜੀ, ਇਹ ਆਪਾਂ 300 ਰੁਪਏ ਦੇ ਵਿੱਚ ਸੇਲ ਲਗਾਤੀ।
ਠੀਕ, ਓਕੇ ਜੀ।
ਮੋਟੇ ਦੇ ਵਿੱਚ ਪ੍ਰਿੰਟ ਆ ਗਿਆ ਜੀ ਰਾਜਾ ਰਾਣੀ ਦਾ, ਇਹ ਤੁਹਾਨੂੰ 600 ਰੁਪਏ ਦੇ ਵਿੱਚ ਮਿਲੇਗਾ ਜੀ।
ਠੀਕ ਆ ਜੀ, ਠੀਕ ਆ ਜੀ।
ਇਹ 400 ਰੁਪਏ ਦੇ ਵਿੱਚ ਆਏਗਾ ਜੀ।
ਲਓ ਜੀ, 4।
ਪਲੇਨ
ਸ਼ਿਮਰ ਦਾ ਸੂਟ ਹੈ, ਪਲੇਨ ਸਲਵਾਰ ਖੋਲ੍ਹ ਖੋਲ੍ਹ।
ਸੇਲ ਲਾਈ ਹੈਗੀ, 5-500 ਰੁਪਏ ਨੂੰ ਸੇਲ ਲੱਗੀ ਹੋਈ ਆ।
ਓਕੇ।
ਸਿੰਗਲ ਸਿੰਗਲ ਪੀਸ ਮਿਲੂਗਾ ਜੀ ਇਹ।
ਲਓ ਜੀ, ਪੰਜ ਪੰਜ। ਠੀਕ ਆ ਜੀ।
ਇਹ ਸਿੰਗਲ ਪੀਸ ਕਾਰਨ ਕਰਕੇ ਜੀ ਅਸੀਂ 500 ਦੇ ਰੇਟ 'ਚ ਸੇਲ ਲਾਈ ਹੋਈ ਆ।
Okay okay.
ਹਾਂਜੀ, ਲੈਣ ਦੇਣ ਲਈ ਪੈਂਟਾਂ ਸ਼ਰਟਾਂ ਲਾਉਣਾ ਜੀ, ਇਹ 100 ਰੁਪਏ ਦੇ ਵਿੱਚ ਮਿਲੂਗੀ ਜੀ ਤੁਹਾਨੂੰ।
ਠੀਕ ਆ ਜੀ।
ਹਾਂਜੀ,
ਦੁਪੱਟਾ 200 ਰੁਪਏ ਦਾ 2.5 ਮੀਟਰ ਜੀ।
ਓਕੇ।
ਤੇ ਉਹਦਾ ਦੁਪੱਟਾ 150 ਰੁਪਏ ਦਾ 2.5 ਮੀਟਰ ਜੀ।
ਠੀਕ ਆ ਜੀ।
150 ਰੁਪਏ 2.5 ਮੀਟਰ ਆ, 200 ਰੁਪਏ ਦਾ ਆ, 100 ਰੁਪਏ 2.5 ਮੀਟਰ ਜੀ।
ਠੀਕ ਆ ਜੀ।
ਮਸਲੀਨ ਦਾ ਦੁਪੱਟਾ 160 ਰੁਪਏ 2.5 ਮੀਟਰ ਜੀ।
ਠੀਕ ਆ ਜੀ।
ਬਾਕੀ ਹੋਰ ਸੂਟਾਂ ਦੀ ਬਥੇਰੀ ਸੇਲ ਲੱਗੀ ਹੋਈ ਹੈ ਜੀ।
Okay okay.
ਤੇ 250 300 ਫੁੱਲ ਵੈਲ
ਲਾਈਨਿੰਗ ਵੀ ਆਪਾਂ 40 ਰੁਪਏ ਮੀਟਰ ਵਾਂਗੂ ਦਿੰਨੇ ਆ ਜੀ।
ਓਕੇ okay.
ਫੁੱਲ ਵੈਲ ਦੀ ਲਾਈਨਿੰਗ ਮਿਲੂਗੀ 40 ਰੁਪਏ ਮੀਟਰ।
ਦੀ ਲਾਈਨਿੰਗ ਮਿਲੂਗੀ ਜੀ।
ਠੀਕ ਆ ਜੀ।
ਹਾਂਜੀ
ਆਹ ਦੇਖੋ ਜੀ, ਕਢਾਈ ਵਾਲਾ ਵਰਕ ਵਾਲਾ ਸੂਟ 400 ਰੁਪਏ ਦਾ। ਸੋਹਣਾ ਸੂਟ ਸਿਰਫ 1000 ਰੁਪਏ ਦੇ ਅੰਦਰ, ਸਿਰਫ 1000 ਰੁਪਏ ਦੇ ਅੰਦਰ।
ਠੀਕ ਆ ਜੀ।
ਬਾਜ਼ਾਰ ਤੁਹਾਨੂੰ ਮਿਲੂਗਾ 2000 2500 ਦਾ, ਸਿਰਫ 1000 ਰੁਪਏ ਦੇ ਵਿੱਚ।
ਓਕੇ ਓਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਸੂਟਾਂ ਤੇ ਬਹੁਤ ਵੱਡੇ ਜਿਹੜੇ ਸੇਲਾਂ ਉਹ ਲੱਗ ਚੁੱਕੇ ਨੇ। ਜਿਵੇਂ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲਦਾ ਨਾ, ਤੁਹਾਨੂੰ ਬਹੁਤ ਘੱਟ ਰੇਟ ਤੇ ਸੂਟ ਮਿਲ ਜਾਣਗੇ। ਪਹੁੰਚਣਾ ਕਿੱਥੇ, ਤੁਹਾਨੂੰ ਪ੍ਰੋਪਰ ਸਾਰਾ ਆਪਾਂ ਐਡਰੈਸ ਦੇਵਾਂਗੇ, ਤੁਹਾਡੇ ਨਾਲ ਕੰਟੈਕਟ ਨੰਬਰ ਸਾਰੇ ਸ਼ੇਅਰ ਕਰਾਂਗੇ, ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ, ਕੀ ਕੀ ਰੇਟ ਹੋਣਗੇ ਤੁਹਾਨੂੰ ਸਾਰੇ ਆਪਾਂ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਇਹ ਆ ਸ਼ਹਿਰ ਮਲੇਰਕੋਟਲੇ ਦਾ ਦਿੱਲੀ ਗੇਟ। ਅਗਰ ਤੁਸੀਂ ਬੱਸ ਸਟੈਂਡ ਤੋਂ ਆਉਂਦੇ ਤਾਂ ਦਿੱਲੀ ਗੇਟ ਆਉਣਾ ਸ਼ਹਿਰ ਮਲੇਰਕੋਟਲਾ। ਇੱਧਰ ਹੈਗਾ ਬੱਸ ਸਟੈਂਡ ਤੇ ਸਾਹਮਣੇ ਆ ਦਿੱਲੀ ਗੇਟ, ਤੇ ਦਿੱਲੀ ਗੇਟ ਬਿਲਕੁਲ ਤੁਸੀਂ ਐਂਟਰ ਹੋ ਕੇ ਸਿੱਧਾ ਆਉਣਾ, ਬਿਲਕੁਲ ਸਰਕਾਰੀ ਡਾਕਖਾਨਾ ਆਊਗਾ, ਸਰਕਾਰੀ ਡਾਕਖਾਨੇ ਬਿਲਕੁਲ ਸਿੱਧੇ ਜਾਣਾ ਤੇ ਅੱਗੇ ਇੱਕ ਗਲੀ ਆਊਗੀ, ਉਹ ਗਲੀ ਮੁੜ ਜਾਣਾ, ਠੀਕ ਆ ਜੀ। ਤੇ ਆਹ ਗਲੀ ਆ ਗਈ, ਇਹ ਗਲੀ ਮੁੜ ਕੇ ਅੱਗੇ ਗੋਪਾਲ ਭਵਨ ਮੰਦਿਰ ਆਊਗਾ, ਮੰਦਿਰ ਦੇ ਬਿਲਕੁਲ ਨਾਲ ਜਿਹੜੀ ਸ਼ੌਪ ਉਹ ਰਹਿ ਜਾਂਦੀ ਹੈ। ਤੇ ਅੱਗੇ ਆ ਗਿਆ ਮੰਦਿਰ, ਇਹ ਆ ਗਿਆ ਮੰਦਿਰ ਗੋਪਾਲ ਭਵਨ ਮੰਦਿਰ, ਤੇ ਇੱਥੇ ਨਾਲ ਜਿਹੜੀ ਸ਼ੌਪ ਰਹਿ ਜਾਂਦੀ ਹੈ। ਆਜੋ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ। ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ ਸਾਗਰ ਸੂਟ ਸ਼ੌਪ ਤੇ, ਤੇਲੀਆਂ ਵਾਲਾ ਬਾਜ਼ਾਰ, ਨੇੜੇ ਗੋਪਾਲ ਭਵਨ ਮੰਦਿਰ ਮਲੇਰਕੋਟਲਾ। ਤੇ ਚੱਲਦੇ ਹਾਂ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਕੀ ਕੀ ਇਹਨਾਂ ਨੇ ਸੂਟਾਂ ਦੇ ਜਿਹੜੀ ਆਫਰਾਂ ਨੇ ਉਹ ਵੀ ਤੁਹਾਨੂੰ ਸਾਰੀ ਦੱਸਾਂਗੇ। ਨਾਮੇ ਦੀ ਹੱਟੀ, ਠੀਕ ਆ ਜੀ। ਲਓ ਜੀ, ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਸੂਟਾਂ ਦੀ ਕਲੈਕਸ਼ਨ ਜਿਹੜੀ ਦਿਖਾਉਂਦੇ ਹਾਂ। ਵਿਆਹਾਂ ਸ਼ਾਦੀਆਂ ਦੀ ਬਹੁਤ ਘੱਟ ਰੇਟ ਤੁਹਾਨੂੰ ਇੱਥੇ ਜਿਹੜੇ ਸੂਟ ਉਹ ਮਿਲ ਜਾਣਗੇ ਤੇ ਬਹੁਤ ਵੱਡੀਆਂ ਸੂਟਾਂ ਤੇ ਇਹਨਾਂ ਨੇ ਜਿਹੜੀਆਂ ਆਫਰਾਂ ਜਿਹੜੀਆਂ ਉਹ ਲਾ ਦਿੱਤੀਆਂ ਨੇ।
ਹਾਂਜੀ ਵੀਰ ਜੀ, ਸਵਾਗਤ ਆ ਤੁਹਾਡਾ ਨਾਮੇ ਦੀ ਹੱਟੀ ਸਾਗਰ ਸੂਟ ਸੂਪ ਤੇ ਤੇਲੀਆਂ ਵਾਲੇ ਬਾਜ਼ਾਰ।
ਹਾਂਜੀ ਹਾਂਜੀ
ਤੇ ਆਪਾਂ ਨੇ ਜਿਵੇਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਗਾ, ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਹੈਗੇ, ਆਪਾਂ ਨੇ ਵਿਆਹ ਦੇ ਉੱਪਰ ਸ਼ਾਦੀ ਤੇ ਸੇਲ ਲਾਈ ਹੈਗੀ।
ਹਾਂਜੀ।
ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਚੱਲਦਾ ਜੀ, ਆਪਾਂ ਨੇ ਘੱਟ ਰੇਟਾਂ ਤੇ ਸੂਟਾਂ ਤੇ ਸੇਲ ਕੱਢੀ ਹੈਗੀ।
ਓਕੇ ਜੀ। ਹਾਂਜੀ ਹਾਂਜੀ ਹਾਂਜੀ।
ਜਿਨ੍ਹਾਂ ਨੇ ਜਾਂਦੀ ਵਿਆਹ ਦਾ ਕੱਪੜਾ ਖਰੀਦਣਾ ਉਹਨਾਂ ਨੂੰ ਜ਼ਿਆਦਾ ਫਾਇਦਾ ਹੋਊਗਾ ਜੀ।
ਠੀਕ ਹੈ ਜੀ।
ਬਾਕੀ ਅਸੀਂ ਤੁਹਾਨੂੰ ਸਾਰੀ ਕਲੈਕਸ਼ਨ ਵਗੈਰਾ ਦਿਖਾਉਂਦੇ ਆ ਹੁਣ।
ਹਾਂਜੀ।
ਤੇ ਜਿਵੇਂ ਆਪਣੇ ਜੀ ਅਰਗੰਜਾ ਸਿਮਰ ਤੇ ਫੈਂਡੀ ਕੱਪੜੇ ਦੇ ਵਿੱਚ ਹੁਣ ਅੱਜ ਕੱਲ੍ਹ ਇਹ ਟ੍ਰੈਂਡ ਚੱਲ ਰਿਹਾ ਜੀ ਕੱਪੜੇ ਦਾ।
ਓਕੇ ਜੀ।
ਆਹ ਚੀਜ਼ ਦਾ ਕੱਪੜੇ ਦਾ ਜੀ।
ਹਾਂਜੀ।
ਇਹਨਾਂ ਦਾ ਕੱਪੜਿਆਂ ਦਾ ਟ੍ਰੈਂਡ ਚੱਲ ਰਿਹਾ ਹੈਗਾ ਨਾ ਜੀ, ਇਹ ਆਪਾਂ 300 ਰੁਪਏ ਦੇ ਵਿੱਚ ਸੇਲ ਲਗਾਤੀ।
ਠੀਕ ਹੈ ਜੀ। ਲਓ ਜੀ, 300 ਰੁਪਏ ਦਾ।
ਠੀਕ ਹੈ ਨਾ ਜੀ।
ਠੀਕ ਹੈ ਜੀ।
ਹਾਂਜੀ, ਇਹ 300 ਰੁਪਏ ਦੇ ਵਿੱਚ ਸੇਲ ਲਾਤੀ। ਜਿਵੇਂ ਆਪਾਂ ਨੇ ਕੋਈ ਘੱਟ ਰੇਟ ਦੇ ਵਿੱਚ ਵੀ ਲੈਂਦੇ ਨੇਗੇ, ਆਹ ਆਪਣੇ 100 ਰੁਪਏ ਦੇ ਵਿੱਚ ਆ ਗਿਆ ਜੀ।
ਹਾਂਜੀ।
ਕਰਸ ਕੱਪੜਾ ਆ ਜਾਂਦਾ ਜੀ ਇਹ।
ਓਕੇ ਜੀ। ਠੀਕ ਹੈ ਜੀ।
ਤੇ ਮੋਟੇ ਕੱਪੜੇ ਆ ਗਏ ਜੀ।
ਕਾਟਨ ਦਾ ਸੂਟ 200
ਕਾਟਨ ਦਾ ਸੂਟ 200 ਰੁਪਏ ਦੀ ਰੇਂਜ ਦੇ ਵਿੱਚ ਆ ਗਿਆ ਜੀ।
ਹਾਂਜੀ। ਲਓ ਜੀ, 200 ਰੁਪਏ ਦਾ।
ਹਾਂਜੀ, ਬਾਕੀ ਆਪਣੇ ਸੂਟ 300 ਦੀ ਰੇਂਜ ਦੇ ਵਿੱਚ ਵੀ ਪਏ ਨੇ। ਜਾਂਦੀ ਆਪਣੀ ਕਨੈਕਸ਼ਨ 100 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਠੀਕ ਆ ਜੀ।
2000, 2500, 3000 ਤੱਕ ਆਪਣੇ ਵਧੀਆ ਸੂਟ ਮਿਲ ਜਾਂਦੇ ਨੇ, ਜਿਵੇਂ ਆਪਾਂ ਨੂੰ ਬਾਹਰੋਂ 5-5000 ਦੇ ਸੂਟ ਮਿਲਦੇ ਆ ਜੀ।
ਠੀਕ ਆ ਜੀ। ਹਾਂਜੀ ਹਾਂਜੀ।
ਬਾਕੀ ਤੁਸੀਂ ਅੱਗੇ ਦੇਖੋਗੇ ਜੀ, ਸਾਡੇ ਕੋਲ ਸਿਮ ਆਪਣੇ ਪਿਓਰ ਦੇ ਸੂਟ ਆ ਗਏ ਜੀ, Pure crepe.
ਹਾਂਜੀ।
ਇਹ ਅਸੀਂ ਜੀ 1500 ਦੀ ਰੇਟ ਦੇ ਵਿੱਚ ਸੇਲ ਲਾਈ ਹੈ ਜੀ।
ਓਕੇ ਜੀ।
ਤੁਸੀਂ ਸੂਟ ਦੇਖੋ ਜੀ, ਕਢਾਈ ਦਾ ਵਰਕ ਸੋ ਵੀ।
ਐਵੇਂ ਪਿੱਛੇ ਹੀ ਆ।
ਲਓ ਜੀ।
ਇਹਦੇ ਵਿੱਚ ਤੁਹਾਨੂੰ ਰੰਗ ਕਲਰ ਸਾਰੇ ਮਿਲਣਗੇ ਜੀ।
ਠੀਕ ਆ ਜੀ। ਲਓ ਵੀ, ਇਹ 'ਚ ਤੁਹਾਨੂੰ ਕਲਰ ਆਪਸ਼ਨ ਵੀ ਬਹੁਤ ਮਿਲ ਜੂ, ਹੈ ਨਾ?
ਆਹ ਚੀਜ਼ਾਂ ਦੇਖੋ ਜੀ। ਹਾਂਜੀ,
ਠੀਕ ਆ ਜੀ, ਬਾਕੀ ਡਿਜ਼ਾਈਨ ਵੀ ਬਹੁਤ ਮਿਲ ਜਾਣਗੇ। ਠੀਕ ਹੈ ਜੀ।
ਆਹ ਦੇਖੋ, ਇੱਕ ਆਪਣੇ ਕੋਲੇ ਆਇਆ ਜੀ ਇਹ ਵੀ ਪਿਓਰ ਚ ਆ ਜੀ, ਕਰੇਵ, ਨੈਚੁਰਲ ਕਰੇਵ ਆ ਗਈ ਜੀ ਇਹ।
ਹਾਂਜੀ।
ਇਹ ਆਪਣਾ 3000 ਦੇ ਵਿੱਚ ਆ ਜੀ ਸੂਟ।
ਠੀਕ ਆ ਜੀ।
ਵਿੱਚ 4000 ਦੇ ਰੇਟ 'ਚ ਵੀ ਆ, ਕੋਈ 5 3000 ਦੀ ਰੇਟ 'ਚ ਵੀ ਆ।
ਹਾਂਜੀ।
ਬਾਕੀ ਤੁਹਾਡਾ ਟਾਈਮ ਤੇ ਮਾਣ ਤਾਣ ਸਾਰਾ ਕਰਿਆ ਜਾਊਗਾ ਜੀ, ਜਿਵੇਂ ਤੁਸੀਂ ਇਕੱਠਾ ਕੱਪੜਾ ਚੱਕਦੇ ਹੋ ਜੀ।
ਓਕੇ ਜੀ।
ਇਹਦੇ ਵਿੱਚ ਵੀ ਤੁਸੀਂ ਕਲਰ ਲੈ ਸਕਦੇ ਹੋ ਵਿਆਹਾਂ ਸ਼ਾਦੀਆਂ ਵਾਸਤੇ।
ਠੀਕ ਆ ਜੀ।
ਇੱਕ ਆਪਣੇ ਕੋਲੇ ਆ ਜਾਣਗੇ ਜੀ ਔਰਗੰਜਾ ਦੇ ਸੂਟ।
ਹਾਂਜੀ।
ਇਹ ਆਪਣੇ ਕੋਲੇ ਜੀ 1200 ਦੇ ਰੇਟ ਦੇ ਵਿੱਚ ਨੇਗੇ।
ਓਕੇ ਜੀ।
ਹਾਂਜੀ, ਸਾਰੀ ਕਢਾਈ ਮਿਲੂਗੀ ਜੀ ਤੁਹਾਨੂੰ, ਬਾਜੂ ਵਰਕ ਵੀ ਮਿਲੂਗਾ ਜੀ।
ਲਓ ਜੀ, ਇਹ 1200 ਰੁਪਏ ਦਾ। ਠੀਕ ਆ ਜੀ।
ਇਹ ਤੁਸੀਂ ਆਪਣੀ ਦੇਖਣਾ ਵੀ ਇਹ ਤੁਸੀਂ ਬਾਜੂ ਤੇ ਲੈ ਜਾਣਾ ਜਾਂ ਕਿਵੇਂ ਆ।
ਹਾਂਜੀ ਹਾਂਜੀ।
ਹਾਂਜੀ, ਤੇ ਦੁਪੱਟੇ ਵੀ ਆਪਣੇ 2.5 ਮੀਟਰ ਤੇ ਹੋਣਗੇ ਖੁੱਲੇ ਡੁੱਲੇ।
ਲਓ ਜੀ। ਠੀਕ ਆ ਜੀ।
ਦੇਖੋ ਜੀ ਡਿਜ਼ਾਈਨ।
ਲਓ ਵੀ, ਇਹ ਵੀ 1200 ਦਾ ਜੀ।
ਹਾਂਜੀ, 1200 ਦਾ।
ਠੀਕ ਆ ਜੀ। ਤੇ ਵਾਈਟ ਵੀ ਆ ਗਿਆ ਜੀ।
ਹਾਂਜੀ,
ਲਓ ਜੀ।
ਆਹ ਦੇਖੋ, ਬਾਟਨ ਮੈਚਿੰਗ ਵੀ ਮਿਲੇਗਾ ਜੀ, ਇਕੱਠਾ ਸੂਟ ਵੀ ਮਿਲੇਗਾ ਜੀ।
ਹਾਂਜੀ। ਤੇ ਆ ਬਹੁਤ। ਓਕੇ ਜੀ। ਠੀਕ ਆ ਜੀ।
ਦੇਖੋ,
ਲਓ ਜੀ, ਬਾਕੀ ਕਲੈਕਸ਼ਨ ਬਹੁਤ ਆ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰ ਲਿਓ, ਕਿਉਂਕਿ ਵੀਡੀਓ 'ਚ ਆਪਾਂ ਕਲੈਕਸ਼ਨ ਇੰਨੀ ਕਵਰ ਵੀ ਨਹੀਂ ਕਰ ਸਕਦੇ।
ਹਾਂਜੀ, ਆਹ ਦੇਖੋ, ਇਹ 1200 ਦੇ ਰੇਟ ਦੇ ਵਿੱਚ ਮਿਲਣਗੇ ਜੀ ਤੁਹਾਨੂੰ ਸੂਟ।
ਠੀਕ ਆ ਜੀ।
ਇੱਕ ਆ ਗਿਆ ਜੀ ਆਪਣੇ ਹੁਣ ਜਿਵੇਂ ਟ੍ਰੈਂਡ ਚੱਲਦਾ ਗਾ ਰਾਜਾ ਰਾਣੀ ਦੇ ਸੂਟਾਂ ਦਾ ਜੀ।
ਓਕੇ ਜੀ।
ਇਹ ਤੁਹਾਨੂੰ 600 ਦੀ ਰੇਂਜ 'ਚ ਵੀ ਮਿਲੂਗਾ ਜੀ, 1000 ਦੀ ਰੇਂਜ 'ਚ ਮਿਲੂਗਾ।
ਓਕੇ ਜੀ।
ਆਹ ਪਿਓਰ 'ਚ ਮਿਲ ਜੂਗਾ ਜੀ 1000 ਦੀ ਰੇਂਜ ਦੇ ਵਿੱਚ।
ਲਓ ਜੀ, ਪਿਓਰ ਦਾ 1000 ਦਾ ਰਾਜਾ ਰਾਣੀ।
ਆ ਲਓ।
ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲ ਜੂਗੀ, ਹੈ ਨਾ?
ਹਾਂਜੀ, ਵੀ ਮੋਟੇ ਦੇ ਵਿੱਚ ਵੀ ਆ ਗਿਆ ਜੀ ਇਹ ਚੀਜ਼,
ਓਕੇ ਜੀ।
ਮੋਟੇ ਦੇ ਵਿੱਚ ਪ੍ਰਿੰਟ ਆ ਗਿਆ ਜੀ ਰਾਜਾ ਰਾਣੀ ਦਾ। ਇਹ ਤੁਹਾਨੂੰ 600 ਰੁਪਏ ਦੇ ਵਿੱਚ ਮਿਲੇਗਾ ਜੀ।
ਠੀਕ ਆ ਜੀ।
ਆਪਾਂ ਨੇ 16 ਮੋਟੇ ਸੂਟਾਂ ਦੀ ਵੀ ਸੇਲ ਲਾਈ ਹੈ ਜੀ।
ਸ਼ਾਲ ਲਾ ਕੇ
ਹਾਂਜੀ ਹਾਂਜੀ।
ਤੁਸੀਂ ਦੁਪੱਟਾ ਵੀ ਦੇਖੋ, ਸਟਾਲ।
ਲਓ ਜੀ, ਰਾਜਾ ਰਾਣੀ, ਇਹ ਕਿੰਨੇ ਦਾ? 600 ਦਾ ਜੀ?
ਹਾਂਜੀ, ਇਹ 600 ਰੁਪਏ ਦਾ। ਇਹਦੇ ਵਿੱਚ ਵੀ ਕਲਰ ਮਿਲ ਜਾਣਗੇ ਜੀ ਤੁਹਾਨੂੰ।
ਹਾਂਜੀ।
ਇੱਕ ਆਪਣੇ ਕੋਲੇ ਜੀ ਸਿਮਰ ਦੇ ਸੂਟ ਆਉਣਗੇ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ ਵਾਸਤੇ ਲੈਂਦੇ ਆ ਜੀ ਵਧੀਆ ਸੂਟ।
ਹਾਂਜੀ
ਆ ਲਓ,
ਹਾਂਜੀ ਹਾਂਜੀ।
ਦੁਪੱਟੇ ਖੁੱਲੇ ਢਾਈ ਢਾਈ ਮੀਟਰ ਦੇ,
ਇਹ ਤੁਹਾਨੂੰ 850 ਦੀ ਰੇਂਜ ਦੇ ਵਿੱਚ ਮਿਲੂਗਾ ਜੀ ਦੁਪੱਟਾ।
ਠੀਕ ਆ ਜੀ।
ਦੇਖੋ, ਇਹਦੇ ਵਿੱਚ ਡਿਜ਼ਾਈਨ ਮਿਲ ਜਾਣਗੇ ਜੀ ਤੁਹਾਨੂੰ।
ਹਾਂਜੀ
ਔਰਗੰਜਾ ਦਾ ਦੁਪੱਟਾ ਆਊਗਾ ਜੀ, ਪੈਚ ਵਰਕ,
ਹਾਂਜੀ। ਲਓ ਜੀ।
ਕਲਰ ਆਪਸ਼ਨ ਵਾਧੂ ਆ ਜੀ। ਆਹ ਫੈਂਡੀ ਆ ਗਿਆ ਜੀ ਆਪਣਾ ਕੱਪੜਾ,
ਹਾਂਜੀ।
ਜਿਹਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਕੱਪੜੇ ਦਾ ਬਹੁਤ ਟ੍ਰੈਂਡ ਆ ਜੀ ਅੱਜ ਕੱਲ੍ਹ। ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜੂਗੀ ਜੀ, ਡਿਜ਼ਾਈਨ ਵੀ ਮਿਲਣਗੇ ਜੀ ਤੁਹਾਨੂੰ।
ਓਕੇ ਜੀ। ਹਾਂਜੀ। ਲਓ ਜੀ।
ਦੇਖੋ,
ਠੀਕ ਆ ਜੀ।
ਆਹ ਦੇਖੋ ਮਸ਼ੀਨ ਦੁਪੱਟਾ ਫੁੱਲ ਪੱਟੀ ਦਾ ਪਹਿਲਾਂ
ਇੱਕ ਆ ਕੁੱਲੂ ਪੱਟੀ ਆਊਗੀ ਜੀ,
ਹੈਂ ਜੀ।
ਪੂਰਾ ਸੂਟ ਜੀ 7.5 ਮੀਟਰ ਕੁੱਲੂ ਪੱਟੀ, 550 ਦੀ ਰੇਂਜ ਦੇ ਵਿੱਚ ਮਿਲੂਗਾ ਜੀ ਇਹ ਤੁਹਾਨੂੰ।
ਠੀਕ ਆ ਜੀ। ਓਕੇ। ਲਓ ਜੀ, 550। ਓਕੇ ਜੀ।
7.5 ਮੀਟਰ ਕੱਪੜਾ,
7.5 ਮੀਟਰ ਕੱਪੜਾ ਜੀ, ਇਹ ਇਕੱਠਾ ਸੂਟ ਮਿਲਦਾ ਗਾ।
ਠੀਕ ਆ ਜੀ।
ਹਾਂਜੀ, ਕੁੱਲੂ ਪੱਟੀ ਕਹਿੰਦੇ ਨੇ ਜੀ ਇਹਨੂੰ।
Okay okay.
ਇੱਕ ਆ ਮੋਟੇ ਸੂਟ ਨੇ ਜੀ, ਦੇਖੋ,
500 ਰੁਪਏ ਸ਼ਾਲ ਸੂਟ।
ਲਓ ਜੀ।
ਇਹ ਤੁਹਾਨੂੰ 500 ਰੁਪਏ ਦੇ ਵਿੱਚ ਮਿਲੇਗਾ ਜੀ।
ਓਕੇ ਜੀ। ਲਓ ਜੀ।
ਬਾਟਮ ਪਲੇਨ ਆਏਗੀ,
ਓਕੇ ਜੀ।
ਕਲਰ
ਸਟਾਲ। ਆ ਦੇਖੋ, ਕਲਰ ਦੇਖੋ ਜੀ।
ਲਓ ਵੀ, ਇਹ 'ਚ ਵੀ ਕਲੈਕਸ਼ਨ ਬਹੁਤ ਮਿਲ ਜੂ ਤੁਹਾਨੂੰ, ਹੈ ਨਾ
ਹਾਂਜੀ,
ਵੀ ਦੇਖ ਸਕਦੇ ਹੋ। ਲਓ ਜੀ।
ਇੱਕ ਆਰੀ ਵਰਕ ਦੇ ਵਿੱਚ ਵੀ ਆਏਗਾ ਜੀ, ਆਰੀ ਵਰਕ ਦੀ ਕਢਾਈ ਹੋਵੇਗੀ ਜੀ ਮੋਟੇ ਸੂਟ ਦੇ ਉੱਪਰ।
ਹਾਂਜੀ।
ਇਹ ਵੀ 550 ਦੇ ਰੇਟ 'ਚ ਆਏਗਾ ਜੀ।
ਠੀਕ ਆ ਜੀ।
ਆਹ ਦੇਖੋ ਸਟਾਲ, ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ। ਇੱਧਰ ਨੂੰ ਇੱਕ ਸੂਟ ਆਊਗਾ ਜੀ ਸਿਮਰ ਦੇ ਵਿੱਚ ਪਲੇਨ, ਬਗੈਰ ਬਤੌਟ ਦੁਪੱਟੇ ਤੋਂ, ਇਹ 400 ਰੁਪਏ ਦੇ ਵਿੱਚ ਆਏਗਾ ਜੀ।
ਹਾਂਜੀ। ਠੀਕ ਆ ਜੀ। ਲਓ ਜੀ, 4।
ਸ਼ਿਮਰ ਦਾ ਸੂਟ ਹੈ, ਪਲੇਨ ਸਲਵਾਰ ਖੋਲੇ ਖੋਲੇ
ਪਲੇਨ ਸਲਵਾਰ ਆਏਗੀ ਜੀ ਇਹਦੇ ਨਾਲ ਇਸ ਤਰ੍ਹਾਂ ਦੀ।
ਠੀਕ ਆ ਜੀ।
ਇਹ ਸਿਮਰ ਦੇ ਵਿੱਚ ਮਿਲੂਗਾ ਜੀ ਤੁਹਾਨੂੰ ਸੂਟ
400 ਰੁਪਏ।
400 ਰੁਪਏ।
400 ਰੁਪਏ ਦਾ।
ਠੀਕ ਆ ਜੀ।
ਹਾਂਜੀ,
ਇੱਕ ਆਹ ਦੇਖੋ ਮਸਲੀਨ ਦੁਪੱਟਾ 700 ਰੁਪਏ ਦਾ,
ਇੱਕ ਆ ਮਸਲੀਨ ਦੁਪੱਟਾ ਜੀ।
ਹਾਂਜੀ ਜੀ।
ਪਹਿਲਾਂ ਇਹ ਹਜ਼ਾਰ ਹਜ਼ਾਰ ਦੇ ਸੂਟ ਹੁੰਦੇ ਸੀ, 1200-1200 ਦੇ ਸੂਟ ਜੀ। ਹੁਣ ਥੋੜ੍ਹਾ ਜਿਹਾ ਸੀਜ਼ਨ ਦੇ ਜਾਣ ਕਰਕੇ ਆਪਾਂ ਨੇ 700 ਰੁਪਈਆ ਰੇਟ ਰੱਖਿਆ ਜੀ ਇਹਦਾ।
ਹੁਣ 700 ਰੁਪਏ ਦਾ।
ਠੀਕ ਆ ਜੀ।
ਆਹ ਖੋਲ
ਕੈਂਬਰਿਕ ਕਾਟਨ ਆ ਜੀ, ਮਸਲੀਨ ਦੁਪੱਟਾ, ਪ੍ਰਿੰਟਡ ਸਲਵਾਰ ਆਏਗੀ ਜੀ।
ਲਓ ਜੀ। ਲਓ ਜੀ, ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ ਜੀ।
ਹਾਂਜੀ, ਪੂਰੇ ਦੁਪੱਟੇ 2.5-2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਜੀ।
ਢਾਈ ਢਾਈ ਮੀਟਰ
ਠੀਕ ਆ ਜੀ।
ਇਹਦੇ ਵਿੱਚ ਕਲਰ ਆਪਸ਼ਨ ਦੇਖੋ ਜੀ ਤੁਸੀਂ।
ਹਾਂਜੀ ਹਾਂਜੀ। ਲਓ ਜੀ।
ਜਿਵੇਂ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਜੀ ਲੈਣ ਦੇਣ ਕਰਨਾ ਹੁੰਦਾਗਾ, ਆਹ ਤੁਹਾਨੂੰ ਜੋਰਜੱਟ ਦਾ ਸੂਟ ਮਿਲੂਗਾ ਜੀ 500 ਦੀ ਰੇਂਜ ਦੇ ਵਿੱਚ।
ਹਾਂਜੀ ਹਾਂਜੀ। ਲਓ ਜੀ, 500 ਰੁਪਏ ਦਾ।
ਦੇਖੋ,
ਠੀਕ ਆ ਜੀ।
ਇਹਦੇ ਵੀ ਦੁਪੱਟੇ ਜੀ ਖੁੱਲੇ ਡੁੱਲੇ ਨੇ ਵਧੀਆ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਦੇਖੋ
ਲਓ।
ਸੇਲ ਲਾਈ ਹੈਗੀ, 5-500 ਰੁਪਏ ਨੂੰ ਸੇਲ ਲੱਗੀ ਹੋਈ ਆ।
ਓਕੇ।
ਸਿੰਗਲ ਸਿੰਗਲ ਪੀਸ ਮਿਲੂਗਾ ਜੀ ਇਹ।
ਲਓ ਜੀ, ਪੰਜ ਪੰਜ। ਠੀਕ ਆ ਜੀ।
ਇਹ ਸਿੰਗਲ ਪੀਸ ਕਰਨ ਕਰਕੇ ਜੀ ਅਸੀਂ 500 ਦੇ ਰੇਟ 'ਚ ਸੇਲ ਲਾਈ ਹੋਈ ਆ।
Okay okay.
ਹਾਂਜੀ,
ਲਓ ਵੀ ਆ 500 ਰੁਪਏ ਦਾ ਮਿਲ ਜਾਣਾ ਸੂਟ, ਜਿਹੜਾ ਮਰਜ਼ੀ ਲੈ ਜਾਓ ਹੈਂ ਜੀ।
ਜਿਹੜਾ ਮਰਜ਼ੀ ਲੈ ਜਾਓ ਜੀ।
ਠੀਕ ਆ ਜੀ।
ਇਹਦੇ ਵਿੱਚ ਹਰ ਤਰ੍ਹਾਂ ਦਾ ਕੱਪੜਾ ਪਿਆ ਹੈਗਾ ਜੀ, ਜੋਰਜੱਟ ਵੀ ਪਿਆ, ਮਸਲੀਨ ਵੀ ਪਿਆ ਜੀ,
ਓਕੇ ਜੀ।
100 ਰੁਪਏ ਦੀ ਪੈਂਟ ਸ਼ਰਟ ਵੀ।
ਓਕੇ।
ਸਿਮਰ ਵੀ ਪਈ ਆ, ਜੋ ਵੀ ਆ ਤੁਹਾਨੂੰ ਇਹ 500 ਰੁਪਏ।
ਲਓ ਵੀ 100 ਰੁਪਏ ਦੀ ਪੈਂਟ ਸ਼ਰਟ ਵੀ ਮਿਲ ਜੂ ਤੁਹਾਨੂੰ।
ਬਾਕੀ ਆਪਾਂ ਵਿਆਹਾਂ ਸ਼ਾਦੀਆਂ ਤੇ ਲੈਣ ਦੇਣ ਲਈ ਪੈਂਟਾਂ ਸ਼ਰਟਾਂ ਲਾਉਂਦੇ ਆ ਜੀ, ਇਹ 100 ਰੁਪਏ ਦੇ ਵਿੱਚ ਮਿਲੂਗੀ ਜੀ ਤੁਹਾਨੂੰ।
ਠੀਕ ਆ ਜੀ।
ਹਾਂਜੀ, ਬਾਕੀ ਆਪਣੇ ਕੋਲੇ ਮਸਲੀਨ ਦੁਪੱਟੇ ਆ ਗਏ, ਪਿਓਰ ਦੇ ਦੁਪੱਟੇ ਆ ਗਏ, ਚਲੂਨ ਦੇ ਦੁਪੱਟੇ ਆ ਗਏ ਜੀ, ਇਹ ਵੀ ਤੁਹਾਨੂੰ ਮਿਲਣਗੇ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਟਾਪਟਾ 50 ਰੁਪਏ ਮੀਟਰ ਟਾਪਟੇ ਦਾ।
ਓਕੇ ਓਕੇ।
ਜਿਵੇਂ ਟਾਫਟਾ ਹੈਗਾ ਜੀ, ਇਹ ਤੁਹਾਨੂੰ 50 ਰੁਪਏ ਮੀਟਰ ਮਿਲੂਗਾ ਜੀ।
ਠੀਕ ਆ ਜੀ।
ਅੱਜਾ ਜੋੜ ਦਾ 400 ਰੁਪਏ ਦੀ।
ਲਓ ਜੀ।
ਆਹ ਮਸਲੀਨ ਆ ਗਿਆ ਜੀ।
ਹਾਂਜੀ।
ਆਹ ਜੋਰਜੱਟ ਦਾ ਸੂਟ ਮਿਲੂਗਾ ਜੀ ਤੁਹਾਨੂੰ 400 ਰੁਪਏ ਦੇ ਵਿੱਚ।
ਲਓ ਜੀ, 400 ਰੁਪਏ ਦਾ।
ਦਿਖਾ ਦੋ।
ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਇੱਕ ਪੀਸ।
ਖੋਲ੍ਹ ਕੇ ਦਿਖਾ ਦਿੰਦੇ ਤੁਹਾਨੂੰ।
ਹਾਂਜੀ,
ਗਲਾ, ਘੇਰਾ, ਬਾਜੂ, ਸਲਵਾਰ ਤੇ ਕਢਾਈ।
ਓਕੇ ਜੀ।
ਇਹਦੇ ਵਿੱਚ ਜੀ ਤੁਹਾਨੂੰ ਮਿਲੂਗਾ ਗਲਾ, ਘੇਰਾ ਤੇ ਬਾਜੂ ਵੀ ਮਿਲਣਗੇ ਜੀ, ਤੁਸੀਂ ਦੇਖ ਸਕਦੇ ਹੋ।
ਹਾਂਜੀ। ਠੀਕ ਆ ਜੀ।
ਸਲਵਾਰ ਤੇ ਵੀ ਕਢਾਈ ਹੈ ਜਿੱਤੀ।
Okay okay. ਲਓ ਵੀ ਸਲਵਾਰ 'ਤੇ ਵਰਕ ਹੈ ਇਹਦੇ, ਹੈ ਨਾ?
ਹਾਂਜੀ, ਬਾਜੂ ਤੇ ਬੋਟਨ ਵੀ ਵਰਕ ਮਿਲੇਗਾ ਜੀ।
ਠੀਕ। ਹਾਂਜੀ।
ਇਹ ਵੀ ਤੁਹਾਨੂੰ ਖੁੱਲਾ ਡੁੱਲੇ ਦੁਪੱਟੇ ਮਿਲਣਗੇ ਜੀ 2.5 ਮੀਟਰ ਵਾਂਗੂ।
ਲਓ ਜੀ।
ਇਹ ਤੁਹਾਨੂੰ 400 ਰੁਪਏ ਦੇ ਰੇਟ ਵਿੱਚ ਮਿਲੇਗਾ ਜੀ,
ਠੀਕ ਆ ਜੀ।
ਆਹ ਦੇਖੋ ਗੀਜਾ ਕੋਟਨ ਕੁੜਤਾ ਪਜਾਮਾ ਦੇਖੋ ਜੀ।
ਜਿਵੇਂ ਆਪਾਂ ਲੈਣ ਦੇਣ ਵਾਲੇ ਕੱਪੜੇ ਕਰਦੇ ਆਂਗੇ।
ਹਾਂਜੀ।
ਹਾਂ, ਬਾਕੀ ਆਪਣੇ ਕੋਲ
ਆਹ ਦੇਖੋ ਜੀ, ਗੀਜਾ ਕੋਟਨ ਕੁੜਤਾ ਪਜਾਮਾ 400 ਰੁਪਏ ਦਾ, ਵਧੀਆ ਜਾਮ ਕੋਟਨ ਦਾ।
ਓਕੇ। ਲਓ ਜੀ, ਗੀਜ਼ਾ ਕਾਟਨ ਕੁੜਤਾ ਪਜਾਮਾ।
ਇਹ ਗੀਜ਼ਾ ਕਾਟਨ ਦੇ ਵਿੱਚ ਆ ਗਿਆ ਜੀ।
ਹਾਂਜੀ।
ਇਹ ਤੁਹਾਨੂੰ 400 ਰੁਪਏ ਵਿੱਚ ਕੁੜਤਾ ਪਜਾਮਾ ਮਿਲੂਗਾ ਜੀ।
ਠੀਕ ਆ ਜੀ।
ਤੁਸੀਂ ਪ੍ਰਿੰਟ ਵੀ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਆਪਾਂ ਜੀ ਹਰ ਵਾਰ ਸੇਲ ਲਾਉਂਦੇ ਰਹਿੰਦੇ ਆਂਗੇ, ਹਰੇਕ ਤਿਉਹਾਰ ਤੇ ਸੇਲ ਲਾਉਂਦੇ ਹਾਂ।
ਠੀਕ ਆ ਜੀ।
ਤੇ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਜੀ ਦੀਵਾਲੀ ਦੇ ਕਰਕੇ।
ਹਾਂਜੀ ਹਾਂਜੀ।
ਇੱਕ ਹਜ਼ਾਰ ਹਜ਼ਾਰ ਰੁਪਏ ਸੇਲ ਸਰ ਉਹ।
ਲਓ ਜੀ।
ਆ ਬਾਕੀ ਆਪਣੇ 1000 ਰੁਪਏ ਦੀ ਸੇਲ ਲੱਗੀ ਹੋਈ ਆ ਜੀ।
ਠੀਕ ਆ ਜੀ।
ਹਰੇਕ ਕਢਾਈ ਜਿਸ ਤਰ੍ਹਾਂ ਵੀ ਤੁਹਾਨੂੰ ਚਾਹੂਗੀ ਉਹ ਮਿਲੂਗੀ ਜੀ।
Okay okay. ਲਓ ਜੀ।
ਔਰਗੰਜਾ, ਸ਼ਿਮਰ, ਚਾਕਲੇਟ ਤੇ ਉਹ ਬਰਬਰੀ ਸਭ ਇੱਕ ਰੇਟ 1000 ਰੁਪਏ ਰੇਂਜ 'ਚ ਹੈ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਕੁਆਲਿਟੀ ਕਿਤੇ ਵਧੀਆ ਮਿਲੂਗੀ ਕਾਟਨ ਦੀ।
ਇਹਦੇ ਵਿੱਚ ਜੀ ਤੁਹਾਨੂੰ ਕੱਪੜਾ ਔਰਗੰਜੇ ਦਾ ਵੀ ਮਿਲੂਗਾ, ਸਿਮਰ ਦਾ ਵੀ ਮਿਲੂਗਾ, ਫੈਂਡੀ ਕੱਪੜਾ ਵੀ ਮਿਲੂਗਾ ਜੀ।
ਹਾਂਜੀ। ਲਓ ਵੀ ਕਲੈਕਸ਼ਨ ਬਹੁਤ ਆ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰੋਗੇ ਤੁਹਾਨੂੰ ਹੋਰ ਵੀ ਕਲੈਕਸ਼ਨ ਜਿਹੜੀ ਦੇਖਣ ਨੂੰ ਮਿਲ ਜੂਗੀ।
ਹਾਂਜੀ,
ਲਓ ਜੀ।
ਇੱਕ ਆਪਣੇ ਕੋਲੇ
ਹਾਂਜੀ।
ਖੀਨ ਖਾਫ ਆ ਗਿਆ ਜੀ 500 ਰੁਪਏ ਦੇ ਵਿੱਚ ਮੈਚਿੰਗ ਸੂਟ ਜੀ।
500 ਰੁਪਏ ਸੂਟ ਮੈਚਿੰਗ।
ਲਓ ਜੀ, ਖੀਨ ਖਾਓ 500 ਰੁਪਏ।
ਇਹਦੇ ਨਾਲ ਪਿਓਰ ਕਰੇਪ ਦੀ ਸਲਵਾਰ ਲੱਗੀ ਹੋਊਗੀ ਜੀ।
ਠੀਕ ਹੈ ਜੀ।
ਇਹ ਤੁਹਾਨੂੰ 500 ਰੁਪਏ ਦੇ ਵਿੱਚ ਮਿਲੂਗਾ ਜੀ ਸੂਟ।
ਲਓ ਜੀ।
ਰੰਗ ਡਿਜ਼ਾਈਨ ਬਹੁਤ ਮਿਲਣਗੇ।
ਇਹਦੇ ਵਿੱਚ ਰੰਗ ਵੀ ਪਏ ਨੇ ਜੀ, ਤੁਸੀਂ ਦੇਖ ਸਕਦੇ ਹੋ।
ਓਕੇ। ਹਾਂਜੀ ਹਾਂਜੀ।
ਬਰਬਰੀ ਮੈਚਿੰਗ ਵੀ 500 ਰੁਪਏ ਦਾ ਜੀ।
ਠੀਕ ਹੈ ਜੀ।
ਆਹ ਆਪਣੇ ਕੋਲੇ ਬਰਬਰੀ ਮੈਚਿੰਗ ਆ ਗਿਆ ਜੀ, ਇਹ ਵੀ 500 ਰੁਪਏ ਦੇ ਵਿੱਚ ਮਿਲੇਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਸ਼ਿਮਰ ਦੇ ਸੂਟ ਆ ਗਏ 400 ਰੁਪਏ ਦਾ।
ਓਕੇ।
ਇਹ ਸਿਮਰ ਆ ਗਿਆ ਜੀ ਆਲ ਓਵਰ, ਇਹ
ਸ਼ਿਮਰ ਦਾ ਸੂਟ
ਹਾਂਜੀ।
ਤੁਹਾਨੂੰ 400 ਰੁਪਏ ਦੇ ਵਿੱਚ ਮਿਲੂਗਾ ਜੀ।
ਠੀਕ ਹੈ ਜੀ।
ਮੈਚਿੰਗ ਲਓ, ਆਲ ਲਓ।
ਮੈਚਿੰਗ ਲਓ ਚਾਹੇ ਕਰਕੇ ਜਾਂ ਆਲ ਓਵਰ ਲਓ।
ਲਓ ਜੀ।
ਦੇਖੋ, ਪ੍ਰਿੰਟਡ ਸਲਵਾਰ ਆਏਗੀ ਜੀ।
ਠੀਕ ਹੈ ਜੀ।
ਆਹ ਕੈਮਰਿਕ ਕਾਟਨ ਲਵਾਂਗੇ 300 ਰੁਪਏ ਸੂਟ ਜੀ।
ਲਓ ਜੀ, ਕੈਮਰਿਕ ਕਾਟਨ 300 ਰੁਪਏ।
ਕੈਮਰਿਕ ਕਾਟਨ ਆ ਗਈ ਜੀ, ਇਹ ਤੁਹਾਨੂੰ
ਸਿੰਗਲ ਸਿੰਗਲ ਪੀਸ ਪੈਣ ਜੀ,
ਠੀਕ ਠੀਕ ਹੈ ਜੀ।
300 ਰੁਪਏ ਰੇਟ ਵਿੱਚ ਲੱਗੂਗਾ।
ਸਿੰਗਲ ਸਿੰਗਲ ਪੀਸ ਪੈਣ ਜੀ।
ਆਪਣੇ ਕੋਲੇ ਜੀ ਜੋਰਜੱਟ ਦੀ ਕਲੈਕਸ਼ਨ ਪਈ ਆ।
ਓਕੇ ਜੀ।
ਜੋਰਜੱਟ ਦੇ ਵਿੱਚ ਰੰਗ ਦੇਖ ਸਕਦੇ ਹੋ ਤੁਸੀਂ। ਇਹ 250 ਰੁਪਏ ਦਾ ਸੂਟ ਮਿਲੂਗਾ ਜੀ ਤੁਹਾਨੂੰ 5 ਮੀਟਰ।
ਠੀਕ ਹੈ ਜੀ।
ਹਾਂਜੀ, ਤੁਸੀਂ ਇਹ ਦੇਖੋ,
ਲਓ ਜੀ, 250 ਰੁਪਏ ਦਾ।
ਜੋਰਜੱਟ ਹੈ ਜੀ ਇਹ ਆਪਣੇ ਕੋਲ All over.
ਹਾਂਜੀ ਹਾਂਜੀ।
ਤੇ ਇੱਕ ਆਪਣੇ ਕੋਲੇ ਪਏ ਨੇ ਜੀ ਫੈਂਡੀ ਦੇ ਕੱਪੜੇ ਸਿਮਰ ਦੇ ਵਿੱਚ।
ਓਕੇ।
ਇਹ ਆਪਾਂ 100 ਰੁਪਏ ਦਾ ਪੀਸ ਦਵਾਂਗੇ ਜੀ ਤੁਹਾਨੂੰ।
ਠੀਕ ਹੈ ਜੀ।
ਜਿਵੇਂ ਅਸੀਂ ਤੁਹਾਨੂੰ ਬਾਹਰ ਦਿਖਾਇਆ 300 ਰੁਪਏ ਦਾ ਪੂਰਾ ਸੂਟ, ਇਹ ਤੁਹਾਨੂੰ 100 ਰੁਪਏ ਦਾ 2.5 ਮੀਟਰ ਮਿਲੂਗਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ ਜੀ। ਇੱਕ ਆਪਣੇ ਕੋਲੇ ਆ ਫੈਂਡੀ ਕੱਪੜਾ ਆ ਗਿਆ ਜੀ, ਇਹ ਵੀ ਤੁਹਾਨੂੰ 300 ਰੁਪਏ 'ਚ ਮਿਲੂਗਾ ਜੀ ਸੂਟ।
ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ ਜੀ। ਬਾਕੀ ਆਪਣੇ ਕੋਲੇ ਕੁੜਤੇ ਪਜਾਮੇ ਦੀਆਂ ਕਲੈਕਸ਼ਨਾਂ ਪਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਬਾਕੀ ਆਪਣੇ ਕੋਲੇ ਸਮਰ ਕਰੂਜ਼ ਦਾ ਕੁੜਤੇ ਪਜਾਮੇ ਆ ਗਏ ਜੀ ਆਪਣੇ ਕੋਲੇ, ਦੇਖੋ
ਆਹ ਸਮਰ ਦਾ ਕੁੜਤਾ 250 ਰੁਪਏ
ਓਕੇ। ਲਓ ਜੀ।
ਤੁਸੀਂ ਦੇਖ ਸਕਦੇ ਹੋ, ਟੈਗ ਵੀ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਇਹ ਤੁਹਾਨੂੰ 250 ਰੁਪਏ ਵਿੱਚ ਪਏਗਾ ਜੀ।
ਠੀਕ ਹੈ ਜੀ।
ਆਹ 300 ਰੁਪਏ, ਗਰਮ 300 ਰੁਪਏ।
ਇਹਦੇ ਵਿੱਚ
ਲਓ ਜੀ, ਗਰਮ 300।
ਗਰਮ ਸੂਟ ਮਿਲ ਜੂਗਾ ਜੀ ਤੁਹਾਨੂੰ 300 ਰੁਪਏ ਦਾ।
ਠੀਕ ਹੈ ਜੀ।
ਕਲਰ ਚਾਰਟ ਬਹੁਤ ਮਿਲ ਜਾਏਗਾ, ਦਿਖਾ ਦੇਣਾ।
ਇਹਦੇ ਵਿੱਚ ਕਲਰ ਚਾਰਟ ਮਿਲਣਗੇ ਜੀ, ਤੁਸੀਂ ਦੇਖੋ
ਹਾਂਜੀ। ਠੀਕ ਹੈ ਜੀ।
ਕਲਰ ਚਾਰਟ ਮਿਲਣਗੇ ਜੀ ਤੁਹਾਨੂੰ।
ਹਾਂਜੀ ਹਾਂਜੀ।
ਇੱਕ ਜੀ 250 ਰੁਪਏ ਸੂਟ,
ਹਾਂਜੀ, ਇੱਕ ਆਪਣੇ ਕੋਲੇ ਜੀ ਹੋਰ ਵੀ ਆਪਾਂ ਜਿਵੇਂ ਕਹਿੰਦੇ ਨੇ ਜੀ ਸਾਨੂੰ 250 ਦੇ ਵਿੱਚ ਸੂਟ ਚਾਹੀਦਾ ਲੈਣ ਦੇਣ ਵਾਲਾ, ਇਹ ਤੁਹਾਨੂੰ 250 ਰੁਪਏ ਦੇ ਵਿੱਚ ਮਿਲੂਗਾ ਜੀ ਸੂਟ।
ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਦੁਪੱਟੇ ਆਉਣਗੇ ਜੀ, ਆਹ ਇਹਨਾਂ ਦੇ ਕਲਰ ਨੇ ਜੀ।
ਓਕੇ ਜੀ।
ਇਹ ਤੁਹਾਨੂੰ 250 ਰੁਪਏ ਦੇ ਵਿੱਚ ਆਪਾਂ ਕਰਾਂਗੇ।
ਇੱਕ ਆ 500 ਰੁਪਏ ਦਾ।
ਬਾਕੀ ਤੁਸੀਂ 500 ਰੁਪਏ ਦੇ ਵਿੱਚ ਵੀ ਮਿਲੂਗਾ ਜੀ, ਜੇ ਥੋੜ੍ਹਾ ਜਿਹਾ ਹੋਰ ਆਪਾਂ ਨੇ।
ਓਕੇ ਜੀ, ਆਹ 500 ਦਾ ਜੀ।
ਹਾਂਜੀ, ਪੂਰੀ ਵਰਕ ਮਿਲੂਗਾ ਜੀ, ਦੁਪੱਟਾ
ਠੀਕ ਹੈ ਜੀ।
ਜਰਕਨ
ਵਰਕ ਜਰਕਨ ਦੇ ਵਿੱਚ, ਆਪਣੇ ਜਰਕਨ ਦੇ ਵਿੱਚ।
ਲਓ ਜੀ। ਇੱਦਾਂ ਦੀ ਹੋਰ ਕਲੈਕਸ਼ਨ ਦੇਖਣ ਲਈ ਤੁਸੀਂ ਸ਼ੌਪ 'ਤੇ ਜਿਹੜਾ ਵਿਜ਼ਿਟ ਕਰ ਸਕਦੇ ਹੋ ਨਾ।
ਹਾਂਜੀ,
ਬਾਕੀ ਸਕਰੀਨ 'ਤੇ ਨਾ ਨੰਬਰ ਚੱਲਦੇ ਆ।
ਬਾਕੀ ਤੁਹਾਨੂੰ ਅਸੀਂ ਇੰਨੀ ਵੈਰਾਈਟੀ ਨਹੀਂ ਵੀ ਦਿਖਾ ਸਕਦੇ ਹੈਗੇ, ਕੁਛ ਵੈਰਾਈਟੀਆਂ ਰਹਿ ਵੀ ਜਾਂਦੀਆਂ ਨੇ ਜੀ।
ਹਾਂਜੀ ਹਾਂਜੀ।
ਤੁਸੀਂ ਸ਼ੌਪ 'ਤੇ ਪਹੁੰਚੋਗੇ, ਤੁਹਾਨੂੰ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ।
ਹਾਂਜੀ ਹਾਂਜੀ।
ਇਹ ਹੈਗਾ 400 ਰੁਪਏ ਰੇਂਜ।
ਹਾਂਜੀ।
ਆਹ ਆਪਣੇ ਕੋਲੇ ਆ ਗਿਆ ਜੀ 400 ਰੁਪਏ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲਓ ਜੀ।
ਆਹ ਵੀ 400 ਰੁਪਏ ਚ ਜੀ।
ਤੁਸੀਂ ਦੇਖ ਸਕਦੇ ਹੋ ਆਪਣੇ ਸਾਰੇ ਕੱਪੜੇ ਪਿਆ ਜੀ।
ਹਾਂਜੀ ਹਾਂਜੀ। ਲਓ ਵੀ, ਕਲੈਕਸ਼ਨ ਬਹੁਤ ਆ ਨਾ।
ਆਹ ਦੇਖੋ ਜੀ, ਆਹ ਬਰਬਰੀ ਦਾ ਸੂਟ 500 ਰੁਪਏ ਦਾ।
ਲਓ ਜੀ, ਬਰਬਰੀ ਦਾ ਸੂਟ 500 ਰੁਪਏ ਦਾ।
ਖੋਲੋ ਤਾਂ ਸਹੀ।
ਹਾਂਜੀ, ਡਿਜ਼ਾਈਨ ਬਥੇਰੇ ਮਿਲ ਜਾਣਗੇ।
ਹਾਂਜੀ ਹਾਂਜੀ।
ਇਹ 4-400 ਰੁਪਏ ਨੂੰ ਮਿਲਣਗੇ ਜੀ ਤੁਹਾਨੂੰ।
ਠੀਕ ਆ ਜੀ।
ਬਾਕੀ ਆਪਣੇ ਕੋਲੇ ਪਰਨੇ ਆ ਗਏ ਜੀ, ਬਸ।
ਹਾਂਜੀ।
ਛੋਟੀ ਡੱਬੀ, ਬਰੀਕ ਡੱਬੀ, ਮੋਟੀ ਡੱਬੀ,
ਠੀਕ ਆ ਜੀ।
ਇਹ ਵੀ ਤੁਹਾਨੂੰ ਮਿਲਣਗੇ ਜੀ ਉਰੇ।
ਹਾਂਜੀ।
ਬਾਕੀ ਰੂਬੀਆ ਦੇ ਕੱਪੜੇ, ਕੁੜਤੇ ਪਜਾਮੇ 250 ਰੁਪਏ ਦਾ
ਕੁੜਤਾ ਪਜਾਮਾ ਚਿੱਟਾ 250 ਦਾ ਵਧੀਆ,
ਠੀਕ ਆ ਜੀ।
ਚਿੱਟਾ ਕੁੜਤਾ ਪਜਾਮਾ ਆ ਗਿਆ ਜੀ।
ਰੰਗਦਾਰ ਵੀ ਮਿਲ ਜੂਗਾ ਜੀ, ਕਲਰ ਚਾਰਟ
ਰੰਗਦਾਰ ਵੀ ਮਿਲੂਗਾ ਜੀ ਤੁਹਾਨੂੰ, ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਜੀ ਜਦੋਂ ਤੁਸੀਂ ਸ਼ੌਪ ਤੇ ਪਹੁੰਚੋਗੇ।
ਓਕੇ ਓਕੇ। ਹਾਂਜੀ ਹਾਂਜੀ।
ਬਾਕੀ ਅਸੀਂ ਇੰਨੀ ਵੈਰਾਈਟੀ ਨਹੀਂ ਦਿਖਾ ਸਕਦੇ ਜੀ ਤੁਹਾਨੂੰ, ਹਨਾ।
ਹਾਂਜੀ ਹਾਂਜੀ।
ਜਦੋਂ ਤੁਸੀਂ ਦੁਕਾਨ ਤੇ ਆ ਗਏ, ਸ਼ੌਪ ਤੇ ਪਹੁੰਚ ਗਏ, ਤੁਸੀਂ ਹਰੇਕ ਤਰ੍ਹਾਂ ਦੇ ਆਪਣੇ ਕੱਪੜਾ ਲੈ ਸਕਦੇ ਹੋ।
ਹਾਂਜੀ।
ਹਰ ਤਰ੍ਹਾਂ ਦੇ ਕੱਪੜੇ ਮਿਲਣਗੇ, ਰੇਟ
ਠੀਕ ਹੈ।
ਹਾਂਜੀ, ਰੇਟ ਸਸਤੇ ਵੀ।
ਸਸਤੇ ਮਿਲਣਗੇ ਬਾਜ਼ਾਰ ਨਾਲੋਂ। ਤੇਲੀ ਵਾਲਾ ਬਾਜ਼ਾਰ,
ਠੀਕ ਹੈ ਜੀ।
ਹਾਂਜੀ,
ਨਾਮੇ ਦੀ ਏਟੀ, ਮਲੇਰਕੋਟਲਾ, ਨੇੜੇ ਗੋਪਾਲ ਭਵਨ ਮੰਦਰ
ਠੀਕ ਹੈ ਜੀ। ਠੀਕ ਹੈ ਜੀ।
ਰੁਪਏ ਦਾ।
ਓਕੇ।
ਆਹ ਚਨੂਨ ਦਾ ਦੁਪੱਟਾ 200 ਰੁਪਏ ਦਾ 2.5 ਮੀਟਰ ਜੀ।
ਓਕੇ।
ਪਿਓਰ ਦਾ ਦੁਪੱਟਾ 150 ਰੁਪਏ ਦਾ 2.5 ਮੀਟਰ ਜੀ।
ਠੀਕ ਆ ਜੀ।
150 ਰੁਪਏ 2.5 ਮੀਟਰ। ਆਹ 200 ਰੁਪਏ ਦਾ, ਆਹ 100 ਰੁਪਏ 2.5 ਮੀਟਰ ਜੀ।
ਠੀਕ ਆ ਜੀ।
ਮਸਲੀਨ ਦਾ ਦੁਪੱਟਾ 160 ਰੁਪਏ 2.5 ਮੀਟਰ ਜੀ।
ਠੀਕ ਆ ਜੀ।
ਬਾਕੀ ਹੋਰ ਸੂਟਾਂ ਦੀ ਬਥੇਰੀ ਸੇਲ ਲੱਗੀ ਹੋਈ ਹੈ ਜੀ।
Okay okay.
ਇਹ 250, 300 ਫੁੱਲ ਵੈਲ
ਲਾਈਨਿੰਗ ਵੀ ਆਪਾਂ 40 ਰੁਪਏ ਮੀਟਰ ਵਾਂਗੂ ਦਿੰਦੇ ਆ ਜੀ।
ਓਕੇ okay.
ਫੁੱਲ ਵੈਲ ਦੀ ਲਾਈਨਿੰਗ ਮਿਲੂਗੀ 40 ਰੁਪਏ ਮੀਟਰ।
ਦੀ ਲਾਈਨਿੰਗ ਮਿਲੂਗੀ ਜੀ।
ਠੀਕ ਆ ਜੀ।
ਹਾਂਜੀ,
ਆਹ ਦੇਖੋ ਜੀ, ਕਢਾਈ ਵਾਲਾ ਵਰਕ ਵਾਲਾ ਸੂਟ 400 ਰੁਪਏ ਦਾ,
ਲਓ ਜੀ, 400 ਰੁਪਏ।
ਪੈਚ ਵਰਕ ਲੱਗਿਆ ਹੋਊਗਾ ਜੀ ਇਹਦੇ ਦੁਪੱਟੇ ਦੇ ਨਾਲ, ਦੁਪੱਟੇ
ਪੈਚ ਵਰਕ ਦਾ ਸੂਟ 400 ਰੁਪਏ ਦਾ।
ਠੀਕ ਆ ਜੀ।
ਤੇ ਪੈਚ ਵਰਕ ਹੋਏਗਾ ਜੀ। ਇਹ ਤੁਹਾਨੂੰ 400 ਰੁਪਏ ਦੇ ਵਿੱਚ ਮਿਲੇਗਾ ਜੀ।
ਓਕੇ ਓਕੇ ਜੀ।
ਡਿਜੀਟਲ ਪ੍ਰਿੰਟ ਦੇ ਉੱਪਰ ਤਿਆਰ ਕਰੇ ਹੋਏ ਨੇ ਪੀਸ।
ਠੀਕ ਆ ਜੀ।
ਹਾਂਜੀ,
ਮੋਟੇ ਸੂਟ 300 ਰੁਪਏ ਦਾ ਸ਼ਾਲ ਵਾਲਾ।
ਲਓ ਜੀ, ਮੋਟੇ 300 ਦੇ।
ਆਹ ਲਓ ਜੀ, ਮੋਟਾ ਸੂਟ ਜੀ 300 ਦਾ।
ਠੀਕ। ਲਓ ਜੀ।
ਇਹਦੇ ਵਿੱਚ ਵੀ ਕਲਰ ਮਿਲਣਗੇ ਜੀ ਤੁਹਾਨੂੰ ਬਹੁਤ।
ਦੇਖੋ ਸ਼ਾਲ
ਹਾਂਜੀ ਹਾਂਜੀ।
ਯਾਰ ਲਾਈ ਸਿੰਗਲ ਸਿੰਗਲ ਪੀਸ ਮੈਂ 400 ਰੁਪਏ ਰੇਂਜ।
ਕਲੈਕਸ਼ਨ ਬਹੁਤ ਨੇ, ਜਦੋਂ ਸ਼ੌਪ 'ਤੇ ਵਿਜ਼ਿਟ ਕਰੋਗੇ।
ਹਾਂਜੀ, ਬਾਕੀ ਤੁਸੀਂ ਦੇਖੋ
ਕਾਟਨ ਦੇ ਸੂਟ,
ਹਾਂਜੀ।
ਆਪਣੇ 4-400 ਰੁਪਏ ਨੂੰ ਸਿੰਗਲ ਸਿੰਗਲ ਪੀਸ ਮਿਲ ਜੂਗਾ ਜੀ। ਇਹਦੇ ਵਿੱਚੋਂ ਵੀ ਤੁਹਾਨੂੰ ਸਲਵਾਰ ਵਰਕ ਵੀ ਮਿਲੂਗਾ,
ਸਲਵਾਰ ਵਰਕ ਵਾਲਾ ਜੀ।
ਓਕੇ ਓਕੇ।
ਆਲ ਓਵਰ ਸੂਟ ਵੀ ਮਿਲੇਗਾ ਜੀ
ਹਾਂਜੀ,
ਠੀਕ ਆ ਜੀ।
ਤੇ ਮੈਚਿੰਗ ਵੀ ਮਿਲੇਗਾ ਜੀ।
ਮੈਚਿੰਗ ਵੀ ਮਿਲੇਗਾ, ਮੋਟਾ ਸੂਟ ਵੀ ਮਿਲੇਗਾ 400 ਰੇਂਜ 'ਚ।
Okay okay.
Single single piece ਮਿਲੇਗਾ 400 ਰੁਪਏ ਰੇਂਜ 'ਚ।
ਠੀਕ ਆ ਜੀ।
ਆਉਣ ਵਾਲੇ ਸੱਜਣਾਂ ਨੂੰ ਨਿੱਘਾ ਸਵਾਗਤ ਕੀਤਾ ਹੈ। ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਨਾਲ ਲੈ ਕੇ ਆਈਏ। ਬੱਚਿਆਂ ਨੂੰ ਆਹ ਚੀਜ਼ਾਂ, ਮਿੱਠੀਆਂ ਚੀਜ਼ਾਂ ਦਿੱਤੇ ਜਾਣਗੇ, ਗੋਲੀਆਂ,
ਹਾਂਜੀ।
ਟੌਫੀਆਂ, ਗੋਲੀਆਂ,
ਟੌਫੀ, ਗੋਲੀਆਂ, ਟੌਫੀਆਂ, ਚਾਕਲੇਟ ਸਭ ਕੁਛ ਦਿੱਤਾ ਜਾਊਗਾ।
ਠੀਕ।
ਵੱਧ ਤੋਂ ਵੱਧ ਨਿਆਣੇ ਨਾਲ ਲੈ ਕੇ ਆਈਓ ਆਪਣੇ। ਆਫਰ ਸੇਲ, ਖੁੱਲੀ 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 ਆਫਰ ਸੇਲ।
ਸੇਲ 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 ਮਲੇਰਕੋਟਲਾ ਵਿੱਚ।
ਹਾਂਜੀ ਵੀਰ ਜੀ, ਦੇਖੋ ਆਪਣੇ ਲਈ ਪੈਂਟਾਂ ਵੀ ਮਿਲ ਜਾਣਗੀਆਂ ਵਧੀਆ ਕੁਆਲਿਟੀ ਦੇ ਵਿੱਚ।
ਓਕੇ।
ਜਿਵੇਂ ਸਸਤੀਆਂ ਤੁਹਾਨੂੰ ਪਹਿਲਾਂ ਦਿਖਾਈ ਦਿੱਤੀਆਂ 100 150 ਦੀ ਰੇਂਜ ਦੇ ਵਿੱਚ, ਆਪਣੇ ਵਧੀਆ ਪੈਂਟਾਂ ਸ਼ਰਟਾਂ ਵੀ ਮਿਲ ਜਾਣਗੀਆਂ।
ਹਾਂਜੀ ਹਾਂਜੀ। ਓਕੇ ਜੀ।
ਇਹਦਾ ਰੇਟ ਰਹਿਣ ਵਾਲਾ, ਨਾਲ ਇਹਦੇ ਵਿੱਚ ਚੈੱਕ ਦੀਆਂ ਲਾਈਨਿੰਗ ਦੀਆਂ ਸ਼ਰਟਾਂ ਮਿਲ ਜਾਣਗੀਆਂ।
ਠੀਕ ਆ ਜੀ।
ਆਹ ਦੇਖੋ ਕਲਰ ਵੀ ਇਹਨਾਂ ਵਿੱਚ ਪੈਂਟਾਂ ਦੇ ਵਿੱਚ ਹੋਰ ਮਿਲ ਜਾਣਗੇ।
ਹਾਂਜੀ।
ਇਹਦਾ ਪ੍ਰਾਈਸ ਰਹਿਣ ਵਾਲਾ ਹੋਊਗਾ 500 ਰੁਪਏ। ਆਪਾਂ 600 650 ਰੁਪਏ ਦੀ ਵੇਚਦੇ ਹਾਂ ਇੱਥੇ।
ਠੀਕ।
ਹੁਣ ਆਪਾਂ ਸੇਲ ਲਾਈ ਆ, ਸੇਲ ਦੇ ਵਿੱਚ ਆਪਾਂ ਇੱਕੋ ਹੀ ਰੇਟ ਲਾਇਆ ਇਹਦਾ 500 ਰੁਪਏ।
ਠੀਕ ਆ ਜੀ। ਹਾਂਜੀ।
ਇਹਦੇ ਵਿੱਚ ਸ਼ਰਟਾਂ ਲੈਣੀਆਂ ਨੇ, ਸ਼ਰਟਾਂ ਦੀ ਕਲੈਕਸ਼ਨ ਵੀ ਮਿਲ ਜਾਏਗੀ।
ਓਕੇ ਜੀ।
ਪ੍ਰਿੰਟ ਦੇ ਵਿੱਚ ਵੀ ਆਉਣੀਆਂ, ਚੈੱਕ ਦੇ ਵਿੱਚ ਵੀ ਆ ਜਾਣਗੀਆਂ, ਲਾਈਨਿੰਗ ਦੇ ਵਿੱਚ ਵੀ ਆ ਜਾਣਗੀਆਂ।
ਠੀਕ ਹੈ ਜੀ।
ਲਾਈਨਿੰਗ
ਅਲੱਗ ਕੁੜਤਾ ਪਜਾਮਾ ਵਧੀਆ 500
ਲਓ ਜੀ।
ਹਾਂ, ਵਧੀਆ ਕੁੜਤਾ ਪਜਾਮਾ ਲੈਣਾ ਗੀਜ਼ਾ ਕਾਟਨ ਦੇ ਵਿੱਚ, ਉਹ
ਦੇ ਵਿੱਚ ਜੀ।
ਹਾਂਜੀ ਹਾਂਜੀ।
ਵੀ ਮਿਲ ਜੂਗਾ ਆਪਣੇ ਕੋਲ।
ਠੀਕ ਹੈ ਜੀ।
ਵੱਡੇ ਪੰਨੇ ਦੇ ਵਿੱਚ ਰਹਿਣ ਵਾਲਾ ਇਹ।
ਹਾਂਜੀ ਹਾਂਜੀ।
ਲਓ ਜੀ।
ਆਹ ਦੇਖੋ, ਇਹ ਆਪਾਂ ਪਹਿਲਾਂ ਵੇਚੀ ਆ ਰਿਟੇਲ ਦੇ ਵਿੱਚ 850 ਦੀ ਰੇਂਜ ਦੇ ਵਿੱਚ, ਹੁਣ ਆਪਾਂ ਨੇ ਸੇਲ ਲਾਈ ਆ 600 ਰੁਪਏ ਦਾ।
ਓਕੇ ਜੀ। ਲਓ ਜੀ, 600 ਰੁਪਏ।
ਇਹਦੇ ਵਿੱਚ ਕਲਰ ਵੀ ਮਿਲ ਜਾਣਗੇ, ਕਲਰ ਕਲੈਕਸ਼ਨ ਬਹੁਤ ਆ ਆਪਣੇ ਕੋਲ।
ਠੀਕ ਆ ਜੀ।
ਵਧੀਆ ਸਰਦਾਰੀ ਕਲਰ ਹੈ ਇਹਨਾਂ ਦੇ ਵਿੱਚ।
ਹਾਂਜੀ ਹਾਂਜੀ।
ਅਭੀ ਦਿਖਾ ਮੋਟੇ ਦਿਖਾ ਜੀ।
ਵਾਈਟ ਲੈਣਾ ਇਹਦੇ ਵਿੱਚ ਵਾਈਟ ਵੀ ਮਿਲ ਜੂ, ਬਾਕੀ ਮੋਟੇ ਦੇ ਵਿੱਚ ਲੈਣਾ ਮੋਟੇ ਦੇ ਵਿੱਚ ਵੀ ਮਿਲ ਜਾਣਗੇ ਕਲਰ।
ਆਹ ਦਿਖਾ ਮੋਟੇ, 500 ਰੁਪਏ ਮੋਟੇ।
ਆ ਲਓ, ਇਹਦੇ ਵਿੱਚ ਵਾਈਟ ਲੈਣਾ ਵਾਈਟ ਵੀ ਮਿਲ ਜਾਏਗਾ,
ਠੀਕ ਹੈ ਜੀ।
ਮੋਟੇ ਦੇ ਵਿੱਚ ਲੈਣਾ ਮੋਟਾ ਵੀ ਮਿਲ ਜਾਏਗਾ ਇਹਦੇ ਵਿੱਚ। ਆ ਦੇਖੋ, ਇਹਦਾ ਰੇਟ ਰਹਿਣਾ 500 ਰੁਪਏ।
ਓਕੇ ਓਕੇ। ਠੀਕ ਹੈ ਜੀ।
ਕਲਰ ਚਾਰਟ ਇਹਦੇ ਵਿੱਚ ਮਿਲ ਜਾਣਗੇ, ਮੋਟੇ ਚ ਵਾਈਟ ਲੈਣਾ ਵਾਈਟ ਵੀ ਮਿਲ ਜੂ।
ਓਕੇ ਓਕੇ। ਠੀਕ ਹੈ ਜੀ। ਓਕੇ ਜੀ।
ਓਕੇ, ਇੱਕ ਵਾਰ ਜੀ ਇਹਦੇ ਵਿੱਚ ਮਿਲ ਜਾਣਗੇ। ਇਹ ਆਪਣੇ ਮੋਟੇ ਨੇ ਜਿਹਨਾਂ ਦੇ ਨੀਚੇ ਵੂਲ ਲੱਗੀ ਹੁੰਦੀ ਆ।
Okay okay.
ਇਹ ਪਹਿਲਾਂ 550 ਰੇਂਜ ਦੇ ਵਿੱਚ ਸੀ, ਹੁਣ ਆਪਾਂ ਨੇ ਲਾਇਆ ਸਿਰਫ 400 ਰੁਪਏ ਦੇ ਵਿੱਚ।
ਲਓ ਜੀ, 400 ਰੁਪਏ ਦੇ।
ਪੂਰਾ 5 ਮੀਟਰ ਦਾ ਸੂਟ ਹੋਏਗਾ ਕੁੜਤਾ ਪਜਾਮਾ।
ਠੀਕ ਹੈ ਜੀ।
ਕਲਰ ਇਹਦੇ ਵਿੱਚ ਮਿਲ ਜਾਣਗੇ, 5 ਜਾਂ 6 ਕਲਰ ਆਣੇ ਇਹਨਾਂ 'ਚ, ਲਾਈਟ ਕਲਰ ਵੀ ਮਿਲ ਜਾਣਗੇ।
ਓਕੇ।
ਆ ਲਓ,
ਲਓ ਜੀ।
ਆ ਦੇਖੋ ਕਲਰ ਕਲੈਕਸ਼ਨ, ਇੱਕ ਇੱਕ ਕਲਰ ਨੇ ਵਧੀਆ।
ਹਾਂਜੀ।
ਇੱਥੇ ਡਾਰਕ ਕਲਰ ਆ ਗਏ, ਇਹਦੇ ਵਿੱਚ ਸਰਦਾਰੀ ਕਲਰ ਵੀ ਆ ਜਾਣਗੇ।
ਠੀਕ ਹੈ ਜੀ।
ਆ ਲਓ,
ਲਓ।
ਕੋਈ ਸਿਆਣਿਆਂ ਵਾਸਤੇ ਮੰਗ ਲੈਂਦਾ, ਸਿਆਣਿਆਂ ਲਈ ਵੀ ਕਲਰ ਹੈਗੇ ਨੇ ਲਾਈਟ ਕਲਰ।
ਹਾਂਜੀ ਹਾਂਜੀ।
ਆ ਬੂਰ ਵਾਲਾ
ਆ ਦੇਖੋ, ਨੀਚੇ ਇਹਦੇ ਵੁਲਨ ਰਹੇਗੀ।
ਹਾਂਜੀ ਹਾਂਜੀ।
ਰੇਂਜ ਵੀ 400।
ਰੇਂਜ ਹੈਗੀ ਸਿਰਫ 400 ਰੁਪਏ। ਪਹਿਲਾਂ 550 ਰੇਂਜ ਦੇ ਵਿੱਚ ਸੀ, ਹੁਣ ਸਿਰਫ 400 ਰੁਪਏ ਸੇਲ ਲਾਤੀ ਆ।
ਠੀਕ ਠੀਕ ਹੈ ਜੀ।
ਵਿਆਹ ਦਾ ਸੀਜ਼ਨ ਆ ਹੁਣ। ਕਲਰ ਕਲੈਕਸ਼ਨ ਆ ਦੇਖੋ, ਚੈੱਕ ਕਰਾ ਲਓ ਬਈ ਇਹਨਾਂ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਓਕੇ,
ਕੋਲਾ ਸ਼ਹਿਰ, ਨਾਮੇ ਦੀ ਹੱਟੀ, ਤੇਲੇ ਵਾਲਾ ਬਾਜ਼ਾਰ, ਨਜ਼ਦੀਕ ਗੋਪਾਲ ਭਵਨ ਮੰਦਿਰ। ਆ ਦੇਖੋ, ਸੂਟਾਂ ਸੇਲ ਲਾਤੀ, ਔਰਗੰਜੇ ਸੂਟ ਜਿਹੜਾ ਕਿ 1700 ਵਾਲਾ ਸੂਟ ਸਿਰਫ 1000 ਰੁਪਏ ਦੇ ਅੰਦਰ, ਸਿਰਫ 1000 ਰੁਪਏ ਦੇ ਅੰਦਰ।
ਓਕੇ ਜੀ। ਠੀਕ ਹੈ ਜੀ।
ਬਾਜ਼ਾਰ ਤੁਹਾਨੂੰ ਮਿਲੂਗਾ 2000 2500 ਦਾ, ਸਿਰਫ 1000 ਰੁਪਏ ਦੇ ਵਿੱਚ।
ਓਕੇ ਓਕੇ।
ਕਲਰ ਚਾਰਟ ਬਹੁਤ ਮਿਲਣਗੇ ਇਹਦੇ 'ਚ।
ਠੀਕ ਹੈ ਜੀ।
ਘੱਟੋ ਘੱਟ ਆਪਣੀ ਫੈਕਟਰੀ ਦਾ ਮਾਲ ਤਿਆਰ ਕੀਤਾ ਹੋਇਆ ਜੀ।
ਓਕੇ ਜੀ।
ਹਰ ਚੀਜ਼ ਮਿਲੂ ਤੁਹਾਨੂੰ ਬਾਜ਼ਾਰ ਨਾਲੋਂ ਸਸਤੀ। ਕਲਰ ਚਾਰਟ ਜਿੰਨੀ ਮਰਜ਼ੀ, ਇੱਕ ਇੱਕ ਰੰਗ ਦੇ ਪੰਜ ਪੰਜ ਸੂਟ ਲੈਣੇ ਹੋਣ, ਸੱਤ ਸੱਤ ਲੈਣੇ ਉਹ ਵੀ ਮਿਲ ਜਾਣਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਕ ਡਿਜ਼ਾਈਨ ਦੇ 15 15 ਸੂਟ ਲੈਣੇ, ਉਹ ਵੀ ਡਿਜ਼ਾਈਨ ਦੇ ਮਿਲ ਜਾਣਗੇ। ਕੋਈ ਟੈਨਸ਼ਨ ਨਹੀਂ, ਕੋਈ ਜਿਹੜੀ ਚੀਜ਼ ਤਿਆਰ ਚਾਹੀਦੀ ਹੈ, ਤਿਆਰ ਮਿਲੂਗੀ, ਹਰ ਟਾਈਮ ਹਾਜ਼ਰ ਮਿਲੂਗੀ।
ਠੀਕ ਹੈ ਜੀ। ਓਕੇ ਓਕੇ ਜੀ।
ਹੋਰ ਕੋਈ ਦੇਣ ਲੈਣ ਵਾਲੇ ਸੂਟ ਮਿਲ ਜਾਣਗੇ ਇਸ ਤਰ੍ਹਾਂ 400 ਦੀ ਰੇਂਜ 'ਚ।
ਹਾਂਜੀ ਹਾਂਜੀ।
ਗਰਮੀਆਂ ਸੂਟਾਂ ਲਾਈ ਹੋਈ ਸੇਲ। ਬਾਕੀ ਹੋਰ ਸੂਟ ਪੈਣ ਵਧੀਆ, ਦੇਖੋ ਔਰਗੰਜੇ ਦੇ ਸ਼ਿਮਰ ਦੇ। ਆਹ ਦੇਖੋ ਜੀ, ਇਹ ਵੀ ਸ਼ਿਮਰ 'ਚ ਪਿਆ, ਇਹ ਵੀ 1000 ਰੁਪਏ ਰੇਂਜ 'ਚ ਹੈ ਜੀ।
ਲਓ ਜੀ। ਓਕੇ ਓਕੇ ਜੀ।
ਹਾਂਜੀ, ਬਾਕੀ ਮੋਟੇ ਸੂਟ ਪੈਣ ਜੀ ਸਿਆਣੇ ਵਾਸਤੇ ਸਿਰਫ 600 ਰੁਪਏ ਦਾ ਸ਼ਾਲ ਸੂਟ ਜੀ।
ਹਾਂਜੀ। ਠੀਕ ਹੈ ਜੀ।
ਵਧੀਆ ਕੰਪਨੀ ਦਾ ਮਾਲ, ਕੇ ਮੇਸ਼ ਕੰਪਨੀ ਦਾ ਮਾਲ ਹੈ ਜੀ।
Okay okay.
ਬਾਕੀ ਆਹ ਪੈਣ ਜੀ ਵਰਕ ਵਾਲੇ ਹੋਰ ਚਾਕਲੇਟ ਦੇ ਸੂਟ ਸਿਰਫ 750 ਰੁਪਏ ਰੇਂਜ 'ਚ।
ਹਾਂਜੀ। ਠੀਕ ਹੈ ਜੀ। ਲਓ ਜੀ।
ਠੀਕ ਹੈ।